ਫਗਵਾੜਾ ਸ਼ਹਿਰ ਦੀ ਵਿਗੜ ਰਹੀ ਟ੍ਰੈਫਿਕ ਵਿਵਸਥਾ ਨੂੰ ਲੈ ਕੇ ਜਿੱਥੇ ਲੋਕਾਂ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਉੱਥੇ ਹੀ ਟ੍ਰੈਫਿਕ ਵਿਭਾਗ ਦੇ ਵੱਲੋਂ ਕੋਈ ਖਾਸ ਕਾਰਵਾਈ ਨਜ਼ਰ ਨਹੀਂ ਆ ਰਹੀ ਸੀ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਮਾਧਵੀ ਸ਼ਰਮਾ ਨੇ ਖੁਦ ਮੋਰਚਾ ਸੰਭਾਲਿਆ ਤਹਿਸੀਲ ਕੰਪਲੈਕਸ ਫਗਵਾੜਾ ਤੇ ਬਾਹਰ ਗਲਤ ਤਰੀਕੇ ਦੇ ਨਾਲ ਖੜੇ ਵਾਹਨਾਂ ਨੂੰ ਹਟਾਉਣ ਦੇ ਲਈ ਐਸਪੀ ਮਾਧਵੀ ਸ਼ਰਮਾ ਖੁਦ ਸੜਕਾਂ ਉਤੇ ਉਤਰੀਆਂ ਹੁਣਾ ਨੇ ਟ੍ਰੈਫਿਕ ਪੁਲਿਸ ਇੰਚਾਰਜ ਅਮਨ ਅਤੇ ਹੋਰ ਪੁਲਿਸ ਅਧਿਕਾਰੀਆਂ ਦੇ ਨਾਲ ਮਿਲ ਕੇ ਵੱਡੀ ਕਾਰਵਾਈ ਕੀਤੀ ਹੈ ਟ੍ਰੈਫਿਕ ਵਿਵਸਥਾ ਨੂੰ ਦਰੁਸਤ ਕਰਨ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਨੇ ਇਸ ਤੋਂ ਇਲਾਵਾ ਮਹਾਦੇਵੀ ਸ਼ਰਮਾ ਨੇ ਸੜਕਾਂ ਦੇ ਕੰਢੇ ਲੱਗੀਆਂ ਰੇੜੀਆਂ ਦੇ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਕਬਜ਼ਿਆਂ ਉੱਤੇ ਵੀ ਸਖਤ ਰੋਖ ਅਪਣਾਇਆ ਚੇਤਾਵਨੀ ਦਿੱਤੀ ਹੈ ਕਿ ਅਜਿਹੇ ਮਾਮਲੇ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੈਡਮ ਅੱਜ ਤੁਹਾਡੇ ਸਮੇਤ ਪੁਲਿਸ ਸਟਾਫ ਪੂਰਾ ਅੱਜ ਪਟੇਰੀਆਂ ਤੇ ਜੀ ਇਸ ਟੀਮ ਮੇਰੇ ਵਾਲਾ ਸਾਰੀ ਸਾਈਡ ਤੇ ਕੀ ਕਾਰਵਾਈ ਨਿਕਲੀ ਹੁਣ ਤੱਕ ਸਾਹਮਣੇ ਨਹੀਂ ਅੱਜ ਸਾਨੂੰ ਕੁਝ ਸ਼ਹਿਰ ਦੇ ਹੀ ਬੰਦਿਆਂ ਨੇ ਆ ਕੇ ਕੰਪਲੇਨਟ ਕੀਤੀ ਹੈ ਕਿ ਜਿਹੜਾ ਕਚਹਿਰੀਆਂ ਦੇ ਸਾਹਮਣੇ ਫਲਾਈਓਵਰ ਨੀਚੇ ਉਤਰਦਾ ਉੱਥੋਂ ਕਾਫੀ ਲੋਗ ਰੋਂਗ ਸਾਈਡ ਤੇ ਆ ਕੇ ਤੇ ਰੋਡ ਉੱਪਰ ਰੋਂਗ ਪਾਰਕਿੰਗ ਵੀ ਕਰਦੇ ਆ ਜਿਸ ਦੇ ਕਰਕੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਸਮੱਸਿਆ ਹੋ ਰਹੀ ਹੈ ਤੇ ਅੱਜ ਜਿਵੇਂ ਕੰਪਲੇਨਟ ਮਿਲੀ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਮੈਂ ਸਾਰੇ ਏਰੀਆਜ਼ ਨੂੰ ਵਿਜ਼ਿਟ ਕੀਤਾ ਤੇ ਉੱਥੇ ਇਹ ਦੇਖਣ ਨੂੰ ਆਇਆ ਕਿ ਕੁਝ ਲੋਗ ਰੋਂਗ ਸਾਈਡ ਤੋਂ ਫਲਾਈਓਵਰ ਦੇ ਨੀਚੇ ਆ ਕੇ ਤੇ ਟ੍ਰੈਫਿਕ ਦੀ ਸਮੱਸਿਆ ਜਿਹਦੇ ਕਰਕੇ ਹੋ ਰਹੀ ਹੈ ਤੇ ਉੱਥੇ ਜਿਹੜਾ ਸਾਡੇ ਫਲਾਈਓਵਰ ਦੇ ਨਾਲ ਸਰਵਿਸ ਲੇਨ ਜਾਂਦੀ ਉੱਥੇ ਰੋਂਗ ਪਾਰਕਿੰਗ ਕਾਫੀ ਲੱਗੀ ਹੋਈ ਸੀ ਤੇ ਪੁਲਿਸ ਵੱਲੋਂ ਸਾਰੀਆਂ ਗੱਡੀਆਂ ਦੇ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਗਏ ਤੇ ਇਸ ਦੇ ਨਾਲ ਹੀ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦੀ ਆ ਕਿ ਜਦੋਂ ਅਸੀਂ ਇਸ ਜਗ੍ਹਾ ਦੇ ਰੋਂਗ ਪਾਰਕਿੰਗ ਦੇ ਚਲਾਨ ਕਰਦੇ ਤਾਂ ਲੋਕਾਂ ਵੱਲੋਂ ਸਾਨੂੰ ਇਹ ਪੁੱਛਿਆ ਜਾਂਦਾ ਹੈ ਕਿ ਫਿਰ ਅਸੀਂ ਹੋਰ ਕਿੱਥੇ ਪਾਰਕ ਕਰੀਏ ਇਸ ਕਰਕੇ ਸਪੈਸ਼ਲੀ ਮੈਂ ਅੱਜ ਕਚਹਿਰੀਆਂ ਦੇ ਅੰਦਰ ਜਾ ਕੇ ਪਾਰਕਿੰਗ ਦੇ ਜਿੰਨੇ ਸਪੇਸ ਹੈ ਸਾਰੇ ਦਾ ਦौरा ਕੀਤਾ ਹੈ ਤੇ ਬਹੁਤ ਸਾਰੀ ਉੱਥੇ ਸਪੇਸ ਪਾਰਕਿੰਗ ਦਿਖਾ ਲਈ ਪਈ ਹੈ ਜਿੱਥੇ ਕਿ ਸਫੀਸ਼ੀਐਂਟ ਜਗ੍ਹਾ ਹੈ ਤੁਹਾਡੀਆਂ ਗੱਡੀਆਂ ਤੁਹਾਡੇ ਬਾਈਕਸ ਦੇ ਪਾਰਕ ਹੋਣ ਲਈ ਤੇ ਜਿਹੜਾ ਇਹ ਬਹਾਨਾ ਲਗਾਇਆ ਜਾ ਰਿਹਾ ਹੈ ਕਿ ਅੰਦਰ ਜਗ੍ਹਾ ਨਹੀਂ ਇਸ ਕਰਕੇ ਅਸੀਂ ਰੋਡ ਤੇ ਪਾਰਕ ਕਰ ਰਹੇ ਹਾਂ ਉਹ ਸਰਾਸਰ ਗਲਤ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਕਾਈਂਡਲੀ ਆਪਣੇ ਵੀਹਿਕਲਸ ਕਚਹਿਰੀ ਦੇ ਅੰਦਰ ਡੈਜ਼ਿਗਨੇਟਿਡ ਜਗ੍ਹਾ ਤੇ ਪਾਰਕ ਕਰੋ ਕਿ ਤੁਹਾਨੂੰ ਵੀ ਪੁਲਿਸ ਦੀ ਸਖਤੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਸਾਨੂੰ ਵੀ ਟ੍ਰੈਫਿਕ ਦੀ ਮੈਨੇਜਮੈਂਟ ਨੂੰ ਸਹੀ ਰੱਖਣ ਲਈ ਸੌਫ ਹੋਵੇ ਮੈਮ ਕੋਈ ਸ਼ੱਕੀ ਵਿਅਕਤੀ ਵੀ ਮੁਕਤ ਨਹੀਂ ਫੜਿਆ ਗਿਆ ਕੋਈ ਜੀ ਇਸ ਦੇ ਨਾਲ ਹੀ ਅੱਜ ਅਸੀਂ ਛੱਜ ਕਲੋਨੀ ਤੋਂ ਅੱਗੇ ਇੰਡਸਟਰੀਅਲ ਏਰੀਆ ਦੇ ਨਾਲ ਜਿਹੜੀਆਂ ਰੇਡਵੇ ਲਾਈਨਸ ਚੜਦੀਆਂ ਉਹ ਸਾਰੇ ਏਰੀਆ ਦਾ ਦੌਰਾ ਕੀਤਾ ਹੈ ਕਿਉਂਕਿ ਮੇਰੇ ਅੱਜ ਹੀ ਧਿਆਨ ਵਿੱਚ ਇਹ ਚੀਜ਼ ਵੀ ਲਿਆਂਦੀ ਕਿ ਉਸ ਜਗ੍ਹਾ ਤੇ 스내ਚਿੰਗ ਚੋਰੀ ਆਦਿ ਦੀ ਸਮੱਸਿਆ ਆ ਰਹੀ ਹੈ ਤੇ ਉੱਥੇ ਅੱਜ ਪੁਲਿਸ ਪਾਰਟੀ ਦੇ ਨਾਲ ਲੈ ਕੇ ਮੈਂ ਆਪ ਰੇਲਵੇ ਲਾਈਨਸ ਦਾ ਇੰਡਸਟਰੀਅਲ ਏਰੀਆ ਦਾ ਦੌਰਾ ਕੀਤਾ ਹੈ ਤੇ ਮੌਕੇ ਤੋਂ ਅਸੀਂ ਦੋ ਮਤਿਆਂ ਨੂੰ ਰਾਉਂਡ ਅਪ ਵੀ ਕੀਤਾ ਹੈ। ਉਹਨਾਂ ਨੂੰ ਵੈਰੀਫਾਈ ਕੀਤਾ ਜਾਏਗਾ ਜੇ ਕਿਸੇ ਤਰੀਕੇ ਦੀ ਕੁਝ ਸਾਨੂੰ ਸ਼ੱਕੀ ਵਸਤੂ ਮਿਲਦੀ ਹੈ ਜਾਂ ਸਾਨੂੰ ਉਹਨਾਂ ਦੇ ਵੱਲੋਂ ਕਿਸੇ ਕੀਤੇ ਗਏ ਕ੍ਰਾਈਮ ਦਾ ਪਤਾ ਲੱਗਦਾ ਤਾਂ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ। ਮੈਂ ਮੌਕੇ ਤੇ ਰੇੜੀ ਫੜੀਆਂ ਵਾਲਿਆਂ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ ਉਹਨਾਂ ਨੂੰ ਕੀ ਇਨਾਮ ਦਿੱਤੀਆਂ ਗਈਆਂ? ਜਗਾ ਨੇ ਪੂਰੇ ਸ਼ਹਿਰ ਦੇ ਵਿੱਚ ਮੈਂ ਰੇੜੀ ਵਾਲਿਆਂ ਨੂੰ ਫੜੀਆਂ ਵਾਲਿਆਂ ਨੂੰ ਤੇ ਹੋਰ ਵੀ ਜਿਹੜੇ ਸਾਡੇ ਕੰਮ ਹੈ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਆ ਕਿ ਜਿਹੜੀ ਸਾਡੀ ਰੋਡ ਹੈ ਇਹ ਟਰੈਫਿਕ ਦੇ ਚੱਲਣ ਲਈ ਹੈਗੀ ਹੈ ਤੁਸੀਂ ਵੀ ਗੱਲ ਨੂੰ ਇਹ ਸੀ ਰੋਡ ਨੂੰ ਯੂਜ਼ ਕਰਕੇ ਆਪਣੇ ਘਰਾਂ ਤੱਕ ਪਹੁੰਚਣਾ ਹੈ ਆਪਣੇ ਕੰਮਾਂ ਤੱਕ ਪਹੁੰਚਣਾ ਹੈ ਤੇ ਅਸੀਂ ਰੋਡ ਨੂੰ ਟਰੈਫਿਕ ਲਈ ਹੀ ਰਹਿਣ ਦਈਏ ਤਾਂ ਕਿ ਆਪਣੇ ਇਸ ਬਹੁਤ ਸੋਹਣਾ ਸਾਡਾ ਫਗਵਾੜਾ ਸ਼ਹਿਰ ਹੈ ਬਹੁਤ ਚੌੜੀਆਂ ਇੱਥੋਂ ਦੀਆਂ ਸੜਕਾਂ ਨੇ ਤੇ ਅਸੀਂ ਇਸ ਟ੍ਰੈਫਿਕ ਦੀ ਸਮੱਸਿਆ ਨੂੰ ਬਹਾਲ ਕਰੀਏ ਤੇ ਬਹੁਤ ਚੰਗੇ ਤਰੀਕੇ ਦੇ ਨਾਲ ਇੱਥੇ ਦੇ ਵਸਨੀਕ ਬਣ ਕੇ ਰਹੀਏ। ਕਿਵੇਂ ਰੈਗਨੂਰੇ ਦੇ ਦਰਗਾਤਾਰੇ ਚੱਲਦੇ ਜੀ ਤੁਹਾਡਾ ਜੀ ਹੁਣ ਸਾਨੂੰ ਆਲਮੋਸਟ 1 ਮਹੀਨਾ ਹੋ ਗਿਆ ਹੈ। ਅਸੀਂ ਇਹ ਕੰਮ ਲਗਾਤਾਰ ਕਰਦੇ ਆਂ ਤੇ ਅੱਗੇ ਵੀ ਇਸੇ ਤਰੀਕੇ ਨਾਲ ਕੰਟੀਨਿਊ ਰੱਖਾਂਗੇ ਤੇ ਆਪਣੇ ਸਾਰੇ ਪੂਰੇ ਫਗਵਾੜੇ ਦੇ ਜਿਸ ਜਿਹੜੇ ਏਰੀਆ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ ਉਸ ਨੂੰ ਸੋਲਵ ਕਰਨ ਦੇ ਲਈ ਮੈਕਸਿਮਮ ਐਫਰਟਸ ਕਰਾਂਗੇ। ਮਾੜੇ ਅੰਸਰਾਂ ਨੂੰ ਕੀ ਟਾੜਨਾ ਜੀ? ਮਾੜੇ ਅੰਸਰਾਂ ਨੂੰ ਸਾਡਾ ਇਹ ਹੀ ਸੰਦੇਸ਼ ਹੈ ਕਿ ਪਿਛਲੇ 3 ਦਿਨਾਂ ਦੇ ਵਿੱਚ ਵੀ ਅਸੀਂ ਆਪਣੇ ਸਬਡਿਵੀਜ਼ਨ ਦੇ ਵਿੱਚ ਹੀ 60 ਤੋਂ ਵੱਧ ਅਰੈਸਟਸ ਕੀਤੀਆਂ ਤੇ ਪੂਰੇ ਕਪੂਠਲਾ ਡਿਸਟ੍ਰਿਕਟ ਦੇ ਵਿੱਚ ਸਾਡੇ ਐਸਐਸਪੀ ਸ਼ਿ ਗੌਰਵ ਯਾਦਵ ਆਈਪੀਐਸਜੀ ਦੇ ਨਿਸ਼ਾ ਨਿਰਦੇਸ਼ਾਂ ਹਿਤ ਖਾਸ ਮੁਹਿੰਮ ਚਲਾ ਕੇ 마ੜੇ ਅਨਸਰਾਂ ਨੂੰ ਕਾਬੂ ਕੀਤਾ ਗਿਆ ਤੇ ਅੱਗੇ ਵੀ ਪੁਲਿਸ ਇਸੇ ਤਰੀਕੇ ਨਾਲ ਮੁਸਤੈਦੀ ਨਾਲ ਕੰਮ ਕਰੇਗੀ ਤੇ ਜੋ ਵੀ 마ੜੇ ਅਨਸਰ ਕੋਈ ਕਿਸੇ ਤਰੀਕੇ ਦੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਹਨ ਉਹ ਇਹਨਾਂ ਕੰਮਾਂ ਤੋਂ ਹਟ ਜਾਣ ਪੁਲਿਸ ਨਹੀਂ ਤੇ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਥੈਂਕ ਯੂ